ਆ ਮੈਂ ਹੁਣ ਇੱਥੇ ਛੇਤੀ ਜਾ ਕੇ ਗੀਤ ਰਿਲੀਜ਼ ਕਰਾਂਗੇ ਤੁਹਾਡੇ ਸਾਰਿਆਂ ਤੇ, ਸੁਣਿਓ ਜਰੂਰ। ਦੋ ਲਾਈਨਾਂ ਤੁਹਾਨੂੰ ਮੈਂ ਸੁਣਾਉਣਾ। ਹੋ ਦਿਲ ਕਰੇ ਖੰਭ ਲਾ ਕੇ ਉੱਡ ਜਾਵਾਂ ਘਰ ਨੂੰ, ਮਿੱਠੀਆਂ ਜੇਲ੍ਹਾਂ ਨੇ ਜਿੰਦਾ ਲਾਇਆ ਹੋਇਆ ਦਰ ਨੂੰ। ਬੇਬੇ ਬਾਪੂ ਨਾਮ ਲੈ ਕੇ ਮਾਰਦੇ ਆਵਾਜ਼ਾਂ, ਬੇਬੇ ਬਾਪੂ ਨਾਮ ਲੈ ਕੇ ਮਾਰਦੇ ਆਵਾਜ਼ਾਂ, ਸੁਪਨੇ 'ਚ ਉੱਠ ਨਿੱਤ ਨਿੱਤ ਲੱਗਦਾ। ਪਿੰਡ ਮਾਪਿਆਂ ਨੂੰ ਮਿਲਦਾ ਨਾ ਚੈਨ, ਨਾ ਇੱਥੇ ਮੇਰਾ ਚਿੱਤ ਲੱਗਦਾ। ਪਿੰਡ ਮਾਪਿਆਂ ਨੂੰ ਮਿਲਦਾ ਨਾ ਚੈਨ, ਨਾ ਇੱਥੇ ਮੇਰਾ ਚਿੱਤ ਲੱਗਦਾ। ਹੋਣ ਨਾ ਬਿਆਨ ਮਹਿਸੂਸ ਕੀਤੇ ਜਾਣ, ਹੁੰਦੇ ਕਿਹੋ ਜਿਹੇ ਹਾਲਾਤ ਪਰਦੇਸ ਦੇ। ਕਿੰਨੇ ਮਜਬੂਰ ਦਿਲ ਪਿਸਦੇ ਨੇ ਥੱਲੇ ਪੌਂਡਾਂ ਡਾਲਰਾਂ ਦੀ ਲੱਗੀ ਹੋਈ ਰੇਸ ਦੇ। ਖਾਣਾ ਪੀਣਾ ਸੌਣਾ ਵੀ ਡਿਊਟੀ ਜਿਹੀ ਲੱਗੇ, ਸੱਚ ਦੱਸਾਂ ਕੰਮ ਕੋਈ ਨਾ ਫਿੱਟ ਲੱਗਦਾ। ਪਿੰਡ ਮਾਪਿਆਂ ਨੂੰ ਮਿਲਦਾ ਨਾ ਚੈਨ, ਨਾ ਇੱਥੇ ਮੇਰਾ ਚਿੱਤ ਲੱਗਦਾ। ਸਭ ਦੇ ਘਰ ਦੀ ਕਹਾਣੀ ਹੈ, ਸਭ ਵੀਰਾਂ ਨਾਲ ਵੱਖੋ ਵੱਖ ਕਹਾਣੀਆਂ ਜੁੜੀਆਂ। ਕਮਾਈ ਕਰੋ, ਮਾਇਆ ਬਣਾਓ, ਪੰਜਾਬ 'ਚ ਜ਼ਮੀਨਾਂ ਖਰੀਦੋ, ਆਪਣੇ ਵਤਨਾਂ ਨੂੰ ਵਾਪਸੀ ਕਰੋ, ਬੱਚਿਆਂ ਨਾਲ ਰਹੋ। ਧੰਨ ਗਰੀਬ ਨਵਾਜ਼ ਸੱਚੇ ਪਾਤਸ਼ਾਹ ਮਿਹਰ ਕਰਨ। ਬਹੁਤ ਬਹੁਤ ਸਾਰੀ ਸੰਗਤ ਦਾ, ਸਾਰੇ ਗੁਰਮੁਖਾਂ ਦਾ ਧੰਨਵਾਦ। ਸਾਡੇ